Aam Aadmi Party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਪੜਾਅ ਦੂਸਰੇ ਦਾ ਅੱਜ ਆਗਾਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਵਿਸ਼ਾਲ ਪੰਡਾਲ ਤੋਂ। ਤੁਸੀਂ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ Aam Aadmi Party ਦੇ ਸਮਰਥਕ ਨੇ, ਪਿੰਡਾਂ ਦੇ ਪਹਿਰੇਦਾਰ ਨੇ, ਵੀਡੀਸੀ ਮੈਂਬਰ ਨੇ, ਇਹ ਜੋ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਯੁੱਧ ਛੇੜਿਆ ਗਿਆ ਹੈ ਨਸ਼ਿਆਂ ਦੇ ਵਿਰੁੱਧ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਅ, ਤੁਹਾਨੂੰ ਦੱਸ ਦਈਏ ਕਿ ਇਹ ਲੋਕ ਨੇ ਜੋ Aam Aadmi Party ਦੇ ਸਮਰਥਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਤੋਂ ਇਹ ਲੋਕ ਬੇਹੱਦ ਖੁਸ਼ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਡੇ ਨਾਲ ਮੋਗਾ ਤੋਂ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਚੁੰਗਾ ਤੋਂ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਰੈਲੀ ਚ ਆਏ ਹੋ?
ਹੋ ਜਾਓ ਖੜੇ। ਰੈਲੀ 'ਚ ਆਉਣੇ ਆ ਜੀ, ਨਸ਼ਾ ਛੱਡੋ, ਕੋਹੜ ਕੱਢੋ, ਠੀਕ ਹੈ ਨੀ ਜੀ? ਨਸ਼ਾ ਪਿੰਡਾਂ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ 'ਚ ਵੜ ਰਿਹਾ ਜੀ, ਬਹੁਤ ਹਾਨੀਕਾਰਕ ਆ, ਬਹੁਤ ਮੁੰਡੇ ਮਾਰ ਰਿਹਾ ਚਿੱਟਾ ਪੀ ਪੀ ਜੀ।
ਹਮ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਬਹੁਤ ਖੁਸ਼ ਆ ਜੀ, ਬਹੁਤ ਵਧੀਆ ਕੰਮ ਆ ਇਹ, ਚੱਕ ਕੇ ਰੱਖਣ ਕੰਮ ਜੀ ਇਹ।
ਸਤਾਈ ਦੇ ਵਿੱਚ ਫਿਰ ਸਰਕਾਰ ਬਣਵਾਣੀ ਹੈ?
ਜੈਸ ਜੀ ਜੈਸ, ਬਹੁਤ।
ਕਿਹੜਾ ਪਿੰਡ ਹੈ ਜੀ ਸਾਰਾ ਦਾ?
ਚੁੰਗਾ ਪਿੰਡ ਜੀ।
ਚੁੰਗਾ ਜੀ, ਚੁੰਗਾ ਜੀ, ਬਰਨਾਲਾ ਜ਼ਿਲ੍ਹਾ ਜੀ।
ਸਤਿ ਸ਼੍ਰੀ ਅਕਾਲ ਜੀ। ਗਿੱਦੜਬਾਹਾ ਤੋਂ ਆਏ ਆ ਜੀ, ਮੁਕਤਸਰ ਦੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਰੈਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਬੋਰਡ ਫੜੇ?
ਹਾਂਜੀ, ਬਹੁਤ ਵਧੀਆ ਜੀ ਕਰ ਰਹੀ ਹੈ ਸਰਕਾਰ ਕੰਮ ਜੀ। ਚਲੋ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਇਹ ਨਹੀਂ ਵੀ ਨਹੀਂ ਪਿਆ, ਬਥੇਰੀ ਚੂੜੀ ਕਸੀ ਗਈ ਆ, ਪਰ ਇਹਨਾਂ ਤੋਂ ਡਰਦੀ ਸੀ ਸਰਕਾਰ। ਹਰ ਇੱਕ ਜੋ ਵੀ ਮੰਨ ਲਓ ਬਲੈਕ ਕਰਦਾ ਜਾਂ ਬੰਦਾ, ਉਹ ਤੋਂ ਸਰਕਾਰ ਡਰਦੀ ਸੀ ਵੀ ਸਾਡਾ ਨੁਕਸਾਨ ਕਰਨਗੇ। ਪਹਿਲਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਜਿਹਨੇ ਹਿੰਮਤ ਕਰਕੇ ਇਹਨਾਂ ਨੂੰ ਨੱਥ ਪਾਈ ਆ।
ਜੀ, ਖੁਸ਼ ਹੋ ਸਰਕਾਰ ਦੇ?
ਠੀਕ ਆ, ਪੂਰੇ ਖੁਸ਼ ਆ ਜੀ। ਇੰਨੀਆਂ ਭਾਜੜਾਂ ਤਾਂ ਕਿਸੇ ਨੇ ਪਾਈਆਂ ਹੀ ਨਹੀਂ ਸੀ ਕਿਸੇ ਨੂੰ।
Aam Aadmi Party ਦੇ ਜਿਹੜੇ ਸਮਰਥਕ ਨੇ ਪਹੁੰਚੇ ਹੋਏ ਨੇ, ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਕੰਮਾਂ ਤੋਂ ਇਹ ਲੋਕ ਖੁਸ਼ ਨੇ। ਹੋਰ ਵੀ ਲੋਕ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਮੈਮ। ਜਗਦੇਵ ਸਿੰਘ ਜੀ, ਪਿੰਡ ਚੱਕ ਵਾਲਾ ਸਿੰਘ ਤੋਂ ਜੀ।
ਕਿੱਥੋਂ ਆਏ ਹੋ? ਅੱਜ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦਾ ਆਗਾਜ਼ ਹੈ, ਸਰਕਾਰ ਦੇ ਕੰਮਾਂ ਨੂੰ ਕਿੰਜ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਜੀ Punjab ਸਰਕਾਰ ਦਾ ਜੀ।
ਹਾਂ, ਸਰਕਾਰ ਦੇ ਕਿਹੜੇ-ਕਿਹੜੇ ਕੰਮਾਂ ਤੋਂ ਖੁਸ਼ ਹੋ?
ਸਰਕਾਰ ਦੇ ਜੀ ਇੱਕ ਤਾਂ ਜਿਹੜਾ ਇਲਾਜ ਆ ਦਸ ਲੱਖ ਵਾਲੇ ਕਾਰਡ ਬਣਾਏ ਆ ਉਹ ਜੀ, ਇੱਕ ਆ ਯੁੱਧ ਨਸ਼ਿਆਂ ਵਿਰੁੱਧ ਜੀ, ਤੇ ਇੱਕ ਆ ਜਿਹੜਾ ਖੇਤਾਂ ਨੂੰ ਪਾਣੀ ਵਾਸਤੇ ਜੀ ਬਿਜਲੀ ਮੁਫਤ। ਬਹੁਤ ਕੰਮ ਜੀ, ਗਿਣਾਉਣ ਲੱਗੇ ਤਾਂ ਘੱਟੋ ਘੱਟ ਘੰਟਾ ਲੱਗ ਜੂਗਾ ਜੀ।
ਬਿਲਕੁਲ, ਅੱਜ ਆਪ ਮੁਹਾਰੇ ਆਏ ਹੋ?
ਹਾਂਜੀ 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 ਬਿਲਕੁਲ।
ਪਿੰਡ ਸਾਰੇ ਹੀ ਆਇਆ ਹੋਇਆ? ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਹੁਤ ਵਧੀਆ ਸਰਕਾਰ ਦਾ, Bhagwant Mann ਜੀ ਦਾ ਉਪਰਾਲਾ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਜੀ। ਇਹਦੇ ਵਿੱਚ ਜਿਵੇਂ ਪਿੰਡਾਂ ਦੇ ਪਹਿਰੇ ਪਹਿਰੇਦਾਰ, ਅਸੀਂ ਪਿੰਡਾਂ ਦੇ ਪਹਿਰੇਦਾਰ ਇੱਥੇ ਆਏ ਹੋਏ ਆ। ਇਸ ਦੇ ਵਿੱਚ ਸਾਡੀ ਤਾਂ ਇਹੀ ਬੇਨਤੀ ਆ ਵੀ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਪਿੰਡਾਂ ਦੇ ਪਹਿਰੇਦਾਰ, ਇਹ ਜਿਹੜੇ ਤਿੰਨੇ ਆ, ਇਹ ਤਾਲਮੇਲ ਰੱਖ ਕੇ ਪੂਰੀ ਇਮਾਨਦਾਰੀ ਨਾਲ ਜੇ ਡਿਊਟੀ ਨਿਭਾਉਣ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਪੂਰੀ ਤਰ੍ਹਾਂ Punjab 'ਚੋਂ ਖਤਮ ਹੋ ਜਾਊਗਾ ਜੀ। ਧੰਨਵਾਦ।
ਇਹ ਲੋਕ ਜੋ ਪਹੁੰਚੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜੋ ਦੂਸਰੇ ਪੜਾਅ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਮੋਗਾ ਦੇ ਪਿੰਡ ਕਿੱਲੀ ਚਾਹਲ।
ਦੇ ਵਿੱਚ ਅੱਜ ਵਿਸ਼ਾਲ ਰੈਲੀ ਹੈ। ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਆਪ ਲੀਡਰਸ਼ਿਪ ਪਹੁੰਚ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਖੜੇ ਆ, ਜਿੱਥੇ ਕਿ ਸੱਤਾਧਾਰੀ Aam Aadmi Party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਪੜਾਅ ਦੂਸਰੇ ਦਾ ਅੱਜ ਆਗਾਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਵਿਸ਼ਾਲ ਪੰਡਾਲ ਤੋਂ ਤੁਸੀਂ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ Aam Aadmi Party ਦੇ ਸਮਰਥਕ ਨੇ, ਪਿੰਡਾਂ ਦੇ ਪਹਿਰੇਦਾਰ ਨੇ, ਵੀਡੀਸੀ ਮੈਂਬਰ ਨੇ, ਇਹ ਜੋ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਯੁੱਧ ਛੇੜਿਆ ਗਿਆ ਹੈ ਨਸ਼ਿਆਂ ਦੇ ਵਿਰੁੱਧ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਅ, ਤੁਹਾਨੂੰ ਦੱਸ ਦਈਏ ਕਿ ਇਹ ਲੋਕ ਨੇ ਜੋ Aam Aadmi Party ਦੇ ਸਮਰਥਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਤੋਂ ਇਹ ਲੋਕ ਬੇਹੱਦ ਖੁਸ਼ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਡੇ ਮੋਗਾ ਤੋਂ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਚੁੰਗਾ ਤੋਂ ਜੀ, ਚੁੰਗਾ ਤੋਂ ਜੀ।
ਅਹ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਸ ਰੈਲੀ ਚ ਆਏ ਹੋ?
ਹੋ ਜਾਓ ਖੜੇ। ਰੈਲੀ 'ਚ ਆਉਣਾ ਜੀ, ਨਸ਼ਾ ਛੱਡੋ, ਕੋਹੜ ਕੱਢੋ, ਠੀਕ ਹੈ ਨਾ ਜੀ। ਨਸ਼ਾ ਪਿੰਡਾਂ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ 'ਚ ਵੜ ਰਿਹਾ ਜੀ, ਬਹੁਤ ਹਾਨੀਕਾਰਕ ਆ, ਬਹੁਤ ਮੁੰਡੇ ਮਾਰ ਰਿਹਾ ਚਿੱਟਾ ਪੀ ਪੀ ਜੀ।
ਹਮ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਬਹੁਤ ਖੁਸ਼ ਆ ਜੀ, ਬਹੁਤ ਵਧੀਆ ਕੰਮ ਆ ਇਹ, ਚੱਕ ਕੇ ਰੱਖਣ ਕੰਮ ਜੀ ਇਹ।
ਸਤਾਈ ਦੇ ਵਿੱਚ ਫਿਰ ਸਰਕਾਰ ਬਣਵਾਣੀ ਹੈ?
ਜੈਸ ਜੀ ਜੈਸ, ਬਹੁਤ।
ਕਿਹੜਾ ਪਿੰਡ ਹੈ ਜੀ ਸਾਰਾ ਦਾ?
ਚੁੰਗਾ ਪਿੰਡ ਜੀ।
ਚੁੰਗਾ ਬਰਨਾਲਾ,
ਸਤਿ ਸ਼੍ਰੀ ਅਕਾਲ ਜੀ। ਗਿੱਦੜਬਾਹਾ ਤੋਂ ਆਏ ਆ ਜੀ, ਮੁਕਤਸਰ ਦੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਰੈਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਬੋਰਡ ਫੜੇ?
ਹਾਂਜੀ, ਬਹੁਤ ਵਧੀਆ ਜੀ, ਕਰ ਰਹੀ ਹੈ ਸਰਕਾਰ ਕੰਮ ਜੀ। ਚਲੋ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਇਹ ਨਹੀਂ ਵੀ ਨਹੀਂ ਪਿਆ, ਬਥੇਰੀ ਚੂੜੀ ਕਸੀ ਗਈ ਆ, ਪਰ ਇਹਨਾਂ ਤੋਂ ਡਰਦੀ ਸੀ ਸਰਕਾਰ ਹਰ ਇੱਕ, ਜੋ ਵੀ ਮੰਨ ਲਓ ਬਲੈਕ ਕਰਦਾ ਜਾਂ ਬੰਦਾ, ਉਹ ਤੋਂ ਸਰਕਾਰ ਡਰਦੀ ਸੀ ਵੀ ਸਾਡਾ ਨੁਕਸਾਨ ਕਰਨਗੇ। ਪਹਿਲਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਜਿਹਨੇ ਹਿੰਮਤ ਕਰਕੇ ਇਹਨਾਂ ਨੂੰ ਨੱਥ ਪਾਈ ਆ।
ਜੀ, ਖੁਸ਼ ਹੋ ਸਰਕਾਰ ਦੇ ਕੰਮਾਂ ਤੋਂ?
ਠੀਕ ਆ, ਪੂਰੇ ਖੁਸ਼ ਆ ਜੀ। ਇੰਨੀਆਂ ਭਾਜੜਾਂ ਤੇ ਕਿਸੇ ਨੇ ਪਾਈਆਂ ਹੀ ਨਹੀਂ ਸੀ ਕਿਸੇ ਨੂੰ।
Aam Aadmi Party. Aam Aadmi Party ਦੇ ਜਿਹੜੇ ਸਮਰਥਕ ਨੇ ਪਹੁੰਚੇ ਹੋਏ ਨੇ, ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਕੰਮਾਂ ਤੋਂ ਇਹ ਲੋਕ ਖੁਸ਼ ਨੇ। ਹੋਰ ਵੀ ਲੋਕ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜਗਦੇਵ ਸਿੰਘ ਜੀ, ਪਿੰਡ ਚੱਕ ਵਾਲਾ ਸਿੰਘਲ ਤੋਂ ਜੀ।
ਕਿੱਥੋਂ ਆਏ ਹੋ? ਅੱਜ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦਾ ਆਗਾਜ਼ ਹੈ, ਸਰਕਾਰ ਦੇ ਕੰਮਾਂ ਨੂੰ ਕਿੰਜ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਜੀ Punjab ਸਰਕਾਰ ਦਾ ਜੀ।
ਹਾਂ, ਸਰਕਾਰ ਦੇ ਕਿਹੜੇ-ਕਿਹੜੇ ਕੰਮਾਂ ਤੋਂ ਖੁਸ਼ ਹੋ?
ਸਰਕਾਰ ਦੇ ਜੀ ਇੱਕ ਤਾਂ ਜਿਹੜਾ ਇਲਾਜ ਆ ਦਸ ਲੱਖ ਵਾਲੇ ਕਾਰਡ ਬਣਾਏ ਆ ਉਹ ਜੀ, ਇੱਕ ਆ ਯੁੱਧ ਨਸ਼ਿਆਂ ਵਿਰੁੱਧ ਜੀ, ਤੇ ਇੱਕ ਆ ਜਿਹੜਾ ਖੇਤਾਂ ਨੂੰ ਪਾਣੀ ਵਾਸਤੇ ਜੀ ਬਿਜਲੀ ਮੁਫਤ। ਬਹੁਤ ਕੰਮ ਜੀ, ਗਿਣਾਉਣ ਲੱਗੇ ਤਾਂ ਘੱਟੋ ਘੱਟ ਘੰਟਾ ਲੱਗ ਜੂਗਾ ਜੀ।
ਬਿਲਕੁਲ, ਅੱਜ ਆਪ ਮੁਹਾਰੇ ਆਏ ਹੋ?
ਹਾਂਜੀ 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 ਬਿਲਕੁਲ।
ਪਿੰਡ ਸਾਰੇ ਹੀ ਆਇਆ ਹੋਇਆ? ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਹੁਤ ਵਧੀਆ ਸਰਕਾਰ ਦਾ Bhagwant Mann ਜੀ ਦਾ ਉਪਰਾਲਾ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਜੀ। ਇਹਦੇ ਵਿੱਚ ਜਿਵੇਂ ਪਿੰਡਾਂ ਦੇ ਪਹਿਰੇ ਪਹਿਰੇਦਾਰ, ਅਸੀਂ ਪਿੰਡਾਂ ਦੇ ਪਹਿਰੇਦਾਰ ਇੱਥੇ ਆਏ ਹੋਏ ਆ। ਇਸ ਦੇ ਵਿੱਚ ਸਾਡੀ ਤਾਂ ਇਹੀ ਬੇਨਤੀ ਆ ਵੀ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਪਿੰਡਾਂ ਦੇ ਪਹਿਰੇਦਾਰ, ਇਹ ਜਿਹੜੇ ਤਿੰਨੇ ਆ, ਇਹ ਤਾਲਮੇਲ ਰੱਖ ਕੇ ਪੂਰੀ ਇਮਾਨਦਾਰੀ ਨਾਲ ਜੇ ਡਿਊਟੀ ਨਿਭਾਉਣ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਪੂਰੀ ਤਰ੍ਹਾਂ Punjab 'ਚੋਂ ਖਤਮ ਹੋ ਜਾਊਗਾ।
ਇਹ ਲੋਕ ਜੋ ਪਹੁੰਚੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ, ਜੋ ਦੂਸਰੇ ਪੜਾਅ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਅੱਜ ਵਿਸ਼ਾਲ ਰੈਲੀ ਹੈ। ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਆਪ ਲੀਡਰਸ਼ਿਪ ਪਹੁੰਚ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਖੜੇ ਆ, ਜਿੱਥੇ ਕਿ ਸੱਤਾਧਾਰੀ Aam Aadmi Party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਪੜਾਅ ਦੂਸਰੇ ਦਾ ਅੱਜ ਆਗਾਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਵਿਸ਼ਾਲ ਪੰਡਾਲ ਤੋਂ। ਤੁਸੀਂ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ Aam Aadmi Party ਦੇ ਸਮਰਥਕ ਨੇ, ਪਿੰਡਾਂ ਦੇ ਪਹਿਰੇਦਾਰ ਨੇ, ਵੀਡੀਸੀ ਮੈਂਬਰ ਨੇ, ਇਹ ਜੋ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਯੁੱਧ ਛੇੜਿਆ ਗਿਆ ਨਸ਼ਿਆਂ ਦੇ ਵਿਰੁੱਧ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਲੋਕ ਨੇ ਜੋ Aam Aadmi Party ਦੇ ਸਮਰਥਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਤੋਂ ਇਹ ਲੋਕ ਬੇਹੱਦ ਖੁਸ਼ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਡੇ ਮੋਗਾ ਤੋਂ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਚੁੰਗਾ ਤੋਂ ਜੀ, ਚੁੰਗਾ ਤੋਂ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਰੈਲੀ ਚ ਆਏ ਹੋ?
ਹੋ ਜਾਓ ਖੜੇ। ਰੈਲੀ 'ਚ ਆਉਣਾ ਜੀ, ਨਸ਼ਾ ਛੱਡੋ, ਕੋਹੜ ਕੱਢੋ, ਠੀਕ ਹੈ ਨੀ ਜੀ? ਨਸ਼ਾ ਪਿੰਡਾਂ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ 'ਚ ਵੜ ਰਿਹਾ ਜੀ, ਬਹੁਤ ਹਾਨੀਕਾਰਕ ਆ, ਬਹੁਤ ਮੁੰਡੇ ਮਾਰ ਰਿਹਾ ਚਿੱਟਾ ਪੀ ਪੀ ਜੀ।
ਹਮ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਬਹੁਤ ਖੁਸ਼ ਆ ਜੀ, ਬਹੁਤ ਵਧੀਆ ਕੰਮ ਆ ਇਹ, ਚੱਕ ਕੇ ਰੱਖਣ ਕੰਮ ਜੀ ਇਹ।
ਸਤਾਈ ਦੇ ਵਿੱਚ ਫਿਰ ਸਰਕਾਰ ਬਣਵਾਣੀ ਹੈ?
ਜੱਸ ਜੀ ਜੱਸ, ਬਹੁਤ।
ਕਿਹੜਾ ਪਿੰਡ ਹੈ ਜੀ ਸਾਰਾ ਦਾ?
ਚੁੰਗਾ ਪਿੰਡ ਜੀ।
ਚੁੰਗਾ ਜੀ, ਚੁੰਗਾ ਜੀ, ਬਰਨਾਲਾ ਜ਼ਿਲ੍ਹਾ ਜੀ।
ਸਤਿ ਸ਼੍ਰੀ ਅਕਾਲ ਜੀ, ਗਿੱਦੜਬਾਹਾ ਤੋਂ ਆਏ ਆ ਜੀ, ਮੁਕਤਸਰ ਦੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਰੈਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਬੋਰਡ ਫੜੇ?
ਹਾਂਜੀ, ਬਹੁਤ ਵਧੀਆ ਜੀ ਕਰ ਰਹੀ ਹੈ ਸਰਕਾਰ ਕੰਮ ਜੀ। ਚਲੋ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਇਹ ਨਹੀਂ ਵੀ ਨਹੀਂ ਪਿਆ, ਬਥੇਰੀ ਚੂੜੀ ਕਸੀ ਗਈ ਆ, ਪਰ ਇਹਨਾਂ ਤੋਂ ਡਰਦੀ ਸੀ ਸਰਕਾਰ ਹਰ ਇੱਕ, ਜੋ ਵੀ ਮੰਨ ਲਓ ਬਲੈਕ ਕਰਦਾ ਜਾਂ ਬੰਦਾ, ਉਹ ਤੋਂ ਸਰਕਾਰ ਡਰਦੀ ਸੀ ਵੀ ਸਾਡਾ ਨੁਕਸਾਨ ਕਰਨਗੇ। ਪਹਿਲਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਜਿਹਨੇ ਹਿੰਮਤ ਕਰਕੇ ਇਹਨਾਂ ਨੂੰ ਨੱਥ ਪਾਈ ਆ।
ਜੀ, ਖੁਸ਼ ਹੋ ਸਰਕਾਰ ਦੇ?
ਠੀਕ ਆ, ਪੂਰੇ ਖੁਸ਼ ਆ ਜੀ, ਇੰਨੀਆਂ ਭਾਜੜਾਂ ਤਾਂ ਕਿਸੇ ਨੇ ਪਾਈਆਂ ਹੀ ਨਹੀਂ ਸੀ ਕਿਸੇ ਨੂੰ।
Aam Aadmi Party ਦੇ ਜਿਹੜੇ ਸਮਰਥਕ ਨੇ ਪਹੁੰਚੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਕੰਮਾਂ ਤੋਂ ਇਹ ਲੋਕ ਖੁਸ਼ ਨੇ। ਹੋਰ ਵੀ ਲੋਕ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜਗਦੇਵ ਸਿੰਘ ਜੀ, ਪਿੰਡ ਚੱਕ ਵਾਲਾ ਸਿੰਘ ਤੋਂ ਜੀ।
ਕਿੱਥੋਂ ਆਏ ਹੋ? ਅੱਜ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦਾ ਆਗਾਜ਼ ਹੈ, ਸਰਕਾਰ ਦੇ ਕੰਮਾਂ ਨੂੰ ਕਿੰਜ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਜੀ Punjab ਸਰਕਾਰ ਦਾ ਜੀ।
ਹਾਂ, ਸਰਕਾਰ ਦੇ ਕਿਹੜੇ ਕਿਹੜੇ ਕੰਮਾਂ ਤੋਂ ਖੁਸ਼ ਹੋ?
ਸਰਕਾਰ ਦੇ ਜੀ ਇੱਕ ਤਾਂ ਜਿਹੜਾ ਇਲਾਜ ਆ, ਦਸ ਲੱਖ ਵਾਲੇ ਕਾਰਡ ਬਣਾਏ ਆ, ਉਹ ਜੀ, ਇੱਕ ਆ ਯੁੱਧ ਨਸ਼ਿਆਂ ਵਿਰੁੱਧ ਜੀ, ਤੇ ਇੱਕ ਆ ਜਿਹੜਾ ਖੇਤਾਂ ਨੂੰ ਪਾਣੀ ਵਾਸਤੇ ਜੀ ਬਿਜਲੀ ਮੁਫਤ। ਬਹੁਤ ਕੰਮ ਜੀ, ਗਿਣਾਉਣ ਲੱਗੇ ਤਾਂ ਘੱਟੋ ਘੱਟ ਘੰਟਾ ਲੱਗ ਜੂਗਾ ਜੀ।
ਬਿਲਕੁਲ, ਅੱਜ ਆਪ ਮੁਹਾਰੇ ਆਏ ਹੋ?
ਹਾਂਜੀ ਹਾਂਜੀ।
ਪਿੰਡ ਸਾਰੇ ਹੀ ਆਇਆ ਹੋਇਆ?
ਹਾਂਜੀ ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਹੁਤ ਵਧੀਆ ਸਰਕਾਰ ਦਾ Bhagwant Mann ਜੀ ਦਾ ਉਪਰਾਲਾ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਜੀ। ਇਹਦੇ ਵਿੱਚ ਜਿਵੇਂ ਪਿੰਡਾਂ ਦੇ ਪਹਿਰੇ ਪਹਿਰੇਦਾਰ, ਅਸੀਂ ਪਿੰਡਾਂ ਦੇ ਪਹਿਰੇਦਾਰ ਇੱਥੇ ਆਏ ਹੋਏ ਆ। ਇਸ ਦੇ ਵਿੱਚ ਸਾਡੀ ਤਾਂ ਇਹੀ ਬੇਨਤੀ ਆ ਵੀ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਪਿੰਡਾਂ ਦੇ ਪਹਿਰੇਦਾਰ, ਇਹ ਜਿਹੜੇ ਤਿੰਨੇ ਆ, ਇਹ ਤਾਲਮੇਲ ਰੱਖ ਕੇ ਪੂਰੀ ਇਮਾਨਦਾਰੀ ਨਾਲ ਜੇ ਡਿਊਟੀ ਨਿਭਾਉਣ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਪੂਰੀ ਤਰ੍ਹਾਂ Punjab 'ਚੋਂ ਖਤਮ ਹੋ ਜਾਊਗਾ।
ਇਹ ਲੋਕ ਜੋ ਪਹੁੰਚੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜੋ ਦੂਸਰੇ ਪੜਾਅ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਅੱਜ ਵਿਸ਼ਾਲ ਰੈਲੀ ਹੈ। ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਆਪ ਲੀਡਰਸ਼ਿਪ ਪਹੁੰਚ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਖੜੇ ਆ, ਜਿੱਥੇ ਕਿ ਸੱਤਾਧਾਰੀ Aam Aadmi Party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਪੜਾਅ ਦੂਸਰੇ ਦਾ ਅੱਜ ਆਗਾਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਵਿਸ਼ਾਲ ਪੰਡਾਲ ਤੋਂ ਤੁਸੀਂ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ Aam Aadmi Party ਦੇ ਸਮਰਥਕ ਨੇ, ਪਿੰਡਾਂ ਦੇ ਪਹਿਰੇਦਾਰ ਨੇ, ਵੀਡੀਸੀ ਮੈਂਬਰ ਨੇ, ਇਹ ਜੋ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਯੁੱਧ ਛੇੜਿਆ ਗਿਆ ਨਸ਼ਿਆਂ ਦੇ ਵਿਰੁੱਧ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਲੋਕ ਨੇ ਜੋ Aam Aadmi Party ਦੇ ਸਮਰਥਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਤੋਂ ਇਹ ਲੋਕ ਬੇਹੱਦ ਖੁਸ਼ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਡੇ ਮੋਗਾ ਤੋਂ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਚੁੰਗਾ ਤੋਂ ਜੀ। ਚੁੰਗਾ ਤੋਂ ਜੀ।
ਜ਼ਿਲ੍ਹਾ ਬਰਨਾਲਾ ਜੀ।
ਬੋਲੋ ਖੜੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਰੈਲੀ 'ਚ ਆਏ ਹੋ?
ਰੈਲੀ 'ਚ ਆਉਣਾ ਜੀ, ਨਸ਼ਾ ਛੱਡੋ, ਕੋਹੜ ਕੱਢੋ, ਠੀਕ ਹੈ ਨਾ ਜੀ। ਨਸ਼ਾ ਪਿੰਡਾਂ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ 'ਚ ਵੜ ਰਿਹਾ ਜੀ, ਬਹੁਤ ਹਾਨੀਕਾਰਕ ਆ, ਬਹੁਤ ਮੁੰਡੇ ਮਾਰ ਰਿਹਾ ਚਿੱਟਾ ਪੀ ਪੀ ਜੀ।
ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਬਹੁਤ ਖੁਸ਼ ਹਾਂ ਜੀ, ਬਹੁਤ ਵਧੀਆ ਕੰਮ ਆ ਇਹ, ਚੱਕ ਕੇ ਰੱਖਣ ਕੰਮ ਜੀ ਇਹ।
ਸਤਾਈ ਦੇ ਵਿੱਚ ਫਿਰ ਸਰਕਾਰ ਬਣਵਾਣੀ ਹੈ?
ਜੈਸ ਜੀ ਜੈਸ। ਬਹੁਤ।
ਕਿਹੜਾ ਪਿੰਡ ਹੈ ਜੀ ਸਾਰਿਆਂ ਦਾ?
ਚੁੰਗਾ ਪਿੰਡ ਜੀ।
ਚੁੰਗਾ, ਗਿੱਦੜਬਾਹਾ ਤੋਂ ਆਏ ਆ ਜੀ, ਮੁਕਤਸਰ ਦੇ ਤੋਂ।
ਬਰਨਾਲਾ ਜ਼ਿਲ੍ਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਰੈਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ?
ਹਾਂਜੀ, ਬਹੁਤ ਵਧੀਆ ਜੀ ਕਰ ਰਹੀ ਹੈ ਸਰਕਾਰ ਕੰਮ ਜੀ। ਚਲੋ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਇਹ ਨਹੀਂ ਵੀ ਨਹੀਂ ਪਿਆ, ਬਥੇਰੀ ਚੂੜੀ ਕਸੀ ਗਈ ਆ, ਪਰ ਇਹਨਾਂ ਤੋਂ ਡਰਦੀ ਸੀ ਸਰਕਾਰ ਹਰ ਇੱਕ, ਜੋ ਵੀ ਮੰਨ ਲਓ ਬਲੈਕ ਕਰਦਾ ਜਾਂ ਬੰਦਾ, ਉਹ ਤੋਂ ਸਰਕਾਰ ਡਰਦੀ ਸੀ ਵੀ ਸਾਡਾ ਨੁਕਸਾਨ ਕਰਨਗੇ। ਪਹਿਲਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਜਿਹਨੇ ਹਿੰਮਤ ਕਰਕੇ ਇਹਨਾਂ ਨੂੰ ਨੱਥ ਪਾਈ ਆ। ਠੀਕ ਹੈ, ਪੂਰੇ ਖੁਸ਼ ਆ ਜੀ, ਇੰਨੀਆਂ ਭਾਜੜਾਂ ਤਾਂ ਕਿਸੇ ਨੇ ਪਾਈਆਂ ਹੀ ਨਹੀਂ ਸੀ ਕਿਸੇ ਨੂੰ।
ਖੁਸ਼ ਹੋ ਸਰਕਾਰ?
Aam Aadmi Party ਦੇ ਜਿਹੜੇ ਸਮਰਥਕ ਨੇ ਪਹੁੰਚੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਕੰਮਾਂ ਤੋਂ ਇਹ ਲੋਕ ਖੁਸ਼ ਨੇ। ਹੋਰ ਵੀ ਲੋਕ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। ਜਗਦੇਵ ਸਿੰਘ ਜੀ, ਪਿੰਡ ਚੱਕ ਵਾਲਾ ਸਿੰਘਲ ਤੋਂ ਜੀ।
ਕਿੱਥੋਂ ਆਏ ਹੋ? ਅੱਜ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦਾ ਆਗਾਜ਼ ਹੈ, ਸਰਕਾਰ ਦੇ ਕੰਮਾਂ ਨੂੰ ਕਿੰਜ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਜੀ Punjab ਸਰਕਾਰ ਦਾ ਜੀ।
ਹਾਂ, ਸਰਕਾਰ ਦੇ ਕਿਹੜੇ ਕਿਹੜੇ ਕੰਮਾਂ ਤੋਂ ਖੁਸ਼ ਹੋ?
ਸਰਕਾਰ ਦੇ ਜੀ ਇੱਕ ਤਾਂ ਜਿਹੜਾ ਇਲਾਜ ਆ ਦਸ ਲੱਖ ਵਾਲੇ ਕਾਰਡ ਬਣਾਏ ਆ ਉਹ ਜੀ, ਇੱਕ ਆ ਯੁੱਧ ਨਸ਼ਿਆਂ ਵਿਰੁੱਧ ਜੀ, ਤੇ ਇੱਕ ਆ ਜਿਹੜਾ ਖੇਤਾਂ ਨੂੰ ਪਾਣੀ ਵਾਸਤੇ ਜੀ ਬਿਜਲੀ ਮੁਫਤ। ਬਹੁਤ ਕੰਮ ਜੀ, ਗਿਣਾਉਣ ਲੱਗੇ ਤਾਂ ਘੱਟੋ ਘੱਟ ਘੰਟਾ ਲੱਗ ਜੂਗਾ ਜੀ।
ਬਿਲਕੁਲ, ਅੱਜ ਆਪ ਮੁਹਾਰੇ ਆਏ ਹੋ?
ਹਾਂਜੀ ਹਾਂਜੀ।
ਪਿੰਡ ਸਾਰੇ ਹੀ ਆਇਆ ਹੋਇਆ?
ਹਾਂਜੀ ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਹੁਤ ਵਧੀਆ ਸਰਕਾਰ ਦਾ Bhagwant Mann ਜੀ ਦਾ ਉਪਰਾਲਾ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਜੀ। ਇਹਦੇ ਵਿੱਚ ਜਿਵੇਂ ਪਿੰਡਾਂ ਦੇ ਪਹਿਰੇ ਪਹਿਰੇਦਾਰ, ਅਸੀਂ ਪਿੰਡਾਂ ਦੇ ਪਹਿਰੇਦਾਰ ਇੱਥੇ ਆਏ ਹੋਏ ਆ। ਇਸ ਦੇ ਵਿੱਚ ਸਾਡੀ ਤਾਂ ਇਹੀ ਬੇਨਤੀ ਆ ਵੀ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਪਿੰਡਾਂ ਦੇ ਪਹਿਰੇਦਾਰ, ਇਹ ਜਿਹੜੇ ਤਿੰਨੇ ਆ, ਇਹ ਤਾਲਮੇਲ ਰੱਖ ਕੇ ਪੂਰੀ ਇਮਾਨਦਾਰੀ ਨਾਲ ਜੇ ਡਿਊਟੀ ਨਿਭਾਉਣ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਪੂਰੀ ਤਰ੍ਹਾਂ Punjab 'ਚੋਂ ਖਤਮ ਹੋ ਜਾਊਗਾ।
ਇਹ ਲੋਕ ਜੋ ਪਹੁੰਚੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜੋ ਦੂਸਰੇ ਪੜਾਅ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਅੱਜ ਵਿਸ਼ਾਲ ਰੈਲੀ ਹੈ। ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਆਪ ਲੀਡਰਸ਼ਿਪ ਪਹੁੰਚ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਖੜੇ ਆ, ਜਿੱਥੇ ਕਿ ਸੱਤਾਧਾਰੀ Aam Aadmi Party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਪੜਾਅ ਦੂਸਰੇ ਦਾ ਅੱਜ ਆਗਾਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਵਿਸ਼ਾਲ ਪੰਡਾਲ ਤੋਂ। ਤੁਸੀਂ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ Aam Aadmi Party ਦੇ ਸਮਰਥਕ ਨੇ, ਪਿੰਡਾਂ ਦੇ ਪਹਿਰੇਦਾਰ ਨੇ, ਵੀਡੀਸੀ ਮੈਂਬਰ ਨੇ, ਇਹ ਜੋ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਯੁੱਧ ਛੇੜਿਆ ਗਿਆ ਹੈ ਨਸ਼ਿਆਂ ਦੇ ਵਿਰੁੱਧ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਅ, ਤੁਹਾਨੂੰ ਦੱਸ ਦਈਏ ਕਿ ਇਹ ਲੋਕ ਨੇ ਜੋ Aam Aadmi Party ਦੇ ਸਮਰਥਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਤੋਂ ਇਹ ਲੋਕ ਬੇਹੱਦ ਖੁਸ਼ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਡੇ ਮੋਗਾ ਤੋਂ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਚੁੰਗਾ ਤੋਂ ਜੀ, ਚੁੰਗਾ ਤੋਂ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਰੈਲੀ ਚ ਆਏ ਹੋ?
ਹੋ ਜਾਓ ਖੜੇ। ਰੈਲੀ 'ਚ ਆਉਣਾ ਜੀ, ਨਸ਼ਾ ਛੱਡੋ, ਕੋਹੜ ਕੱਢੋ, ਠੀਕ ਹੈ ਨਾ ਜੀ। ਨਸ਼ਾ ਪਿੰਡਾਂ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ 'ਚ ਵੜ ਰਿਹਾ ਜੀ, ਬਹੁਤ ਹਾਨੀਕਾਰਕ ਆ, ਬਹੁਤ ਮੁੰਡੇ ਮਾਰ ਰਿਹਾ ਚਿੱਟਾ ਪੀ ਪੀ ਜੀ।
ਹਮ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਬਹੁਤ ਖੁਸ਼ ਆ ਜੀ, ਬਹੁਤ ਵਧੀਆ ਕੰਮ ਆ ਇਹ, ਚੱਕ ਕੇ ਰੱਖਣ ਕੰਮ ਜੀ ਇਹ।
ਸਤਾਈ ਦੇ ਵਿੱਚ ਫਿਰ ਸਰਕਾਰ ਬਣਵਾਣੀ ਹੈ?
ਜੈਸ ਜੀ ਜੈਸ, ਬਹੁਤ।
ਜੀ ਬਿਲਕੁਲ। ਕਿਹੜਾ ਪਿੰਡ ਹੈ ਜੀ ਸਾਰਾ ਦਾ?
ਚੁੰਗਾ ਪਿੰਡ ਜੀ।
ਚੁੰਗਾ ਜੀ, ਚੁੰਗਾ ਜੀ, ਬਰਨਾਲਾ ਜ਼ਿਲ੍ਹਾ ਜੀ।
ਸਤਿ ਸ਼੍ਰੀ ਅਕਾਲ ਜੀ, ਗਿੱਦੜਬਾਹਾ ਤੋਂ ਆਏ ਆ ਜੀ, ਮੁਕਤਸਰ ਦੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਰੈਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਬੋਰਡ ਫੜੇ?
ਹਾਂਜੀ, ਬਹੁਤ ਵਧੀਆ ਜੀ, ਕਰ ਰਹੀ ਹੈ ਸਰਕਾਰ ਕੰਮ ਜੀ। ਚਲੋ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਇਹ ਨਹੀਂ ਵੀ ਨਹੀਂ ਪਿਆ, ਬਥੇਰੀ ਚੂੜੀ ਕਸੀ ਗਈ ਆ, ਪਰ ਇਹਨਾਂ ਤੋਂ ਡਰਦੀ ਸੀ ਸਰਕਾਰ ਹਰ ਇੱਕ, ਜੋ ਵੀ ਮੰਨ ਲਓ ਬਲੈਕ ਕਰਦਾ ਜਾਂ ਬੰਦਾ, ਉਹ ਤੋਂ ਸਰਕਾਰ ਡਰਦੀ ਸੀ ਵੀ ਸਾਡਾ ਨੁਕਸਾਨ ਕਰਨਗੇ। ਪਹਿਲਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਜਿਹਨੇ ਹਿੰਮਤ ਕਰਕੇ ਇਹਨਾਂ ਨੂੰ ਨੱਥ ਪਾਈ ਆ।
ਜੀ, ਖੁਸ਼ ਹੋ ਸਰਕਾਰ ਦੇ?
ਠੀਕ ਆ, ਪੂਰੇ ਖੁਸ਼ ਆ ਜੀ। ਇੰਨੀਆਂ ਭਾਜੜਾਂ ਤਾਂ ਕਿਸੇ ਨੇ ਪਾਈਆਂ ਹੀ ਨਹੀਂ ਸੀ ਕਿਸੇ ਨੂੰ।
ਆਮ ਆਦਮੀ ਪਾਰਟੀ। Aam Aadmi Party ਦੇ ਜਿਹੜੇ ਸਮਰਥਕ ਨੇ ਪਹੁੰਚੇ ਹੋਏ ਨੇ, ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਕੰਮਾਂ ਤੋਂ ਇਹ ਲੋਕ ਖੁਸ਼ ਨੇ। ਹੋਰ ਵੀ ਲੋਕ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। ਜਗਦੇਵ ਸਿੰਘ ਜੀ, ਪਿੰਡ ਚੱਕ ਵਾਲਾ ਸਿੰਘ ਤੋਂ ਜੀ।
ਕਿੱਥੋਂ ਆਏ ਹੋ? ਅੱਜ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦਾ ਆਗਾਜ਼ ਹੈ, ਸਰਕਾਰ ਦੇ ਕੰਮਾਂ ਨੂੰ ਕਿੰਜ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਜੀ Punjab ਸਰਕਾਰ ਦਾ ਜੀ।
ਹਾਂ, ਸਰਕਾਰ ਦੇ ਕਿਹੜੇ ਕਿਹੜੇ ਕੰਮਾਂ ਤੋਂ ਖੁਸ਼ ਹੋ?
ਸਰਕਾਰ ਦੇ ਜੀ ਇੱਕ ਤਾਂ ਜਿਹੜਾ ਇਲਾਜ ਆ ਦਸ ਲੱਖ ਵਾਲੇ ਕਾਰਡ ਬਣਾਏ ਆ ਉਹ ਜੀ, ਇੱਕ ਆ ਯੁੱਧ ਨਸ਼ਿਆਂ ਵਿਰੁੱਧ ਜੀ, ਤੇ ਇੱਕ ਆ ਜਿਹੜਾ ਖੇਤਾਂ ਨੂੰ ਪਾਣੀ ਵਾਸਤੇ ਜੀ ਬਿਜਲੀ ਮੁਫਤ। ਬਹੁਤ ਕੰਮ ਜੀ, ਗਿਣਾਉਣ ਲੱਗੇ ਤਾਂ ਘੱਟੋ ਘੱਟ ਘੰਟਾ ਲੱਗ ਜੂਗਾ ਜੀ।
ਬਿਲਕੁਲ, ਅੱਜ ਆਪ ਮੁਹਾਰੇ ਆਏ ਹੋ?
ਹਾਂਜੀ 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 ਬਿਲਕੁਲ।
ਪਿੰਡ ਸਾਰੇ ਹੀ ਆਇਆ ਹੋਇਆ? ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਹੁਤ ਵਧੀਆ ਸਰਕਾਰ ਦਾ Bhagwant Mann ਜੀ ਦਾ ਉਪਰਾਲਾ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਜੀ। ਇਹਦੇ ਵਿੱਚ ਜਿਵੇਂ ਪਿੰਡਾਂ ਦੇ ਪਹਿਰੇ ਪਹਿਰੇਦਾਰ, ਅਸੀਂ ਪਿੰਡਾਂ ਦੇ ਪਹਿਰੇਦਾਰ ਇੱਥੇ ਆਏ ਹੋਏ ਆ। ਇਸ ਦੇ ਵਿੱਚ ਸਾਡੀ ਤਾਂ ਇਹੀ ਬੇਨਤੀ ਆ ਵੀ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਪਿੰਡਾਂ ਦੇ ਪਹਿਰੇਦਾਰ, ਇਹ ਜਿਹੜੇ ਤਿੰਨੇ ਆ, ਇਹ ਤਾਲਮੇਲ ਰੱਖ ਕੇ ਪੂਰੀ ਇਮਾਨਦਾਰੀ ਨਾਲ ਜੇ ਡਿਊਟੀ ਨਿਭਾਉਣ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਪੂਰੀ ਤਰ੍ਹਾਂ Punjab 'ਚੋਂ ਖਤਮ ਹੋ ਜਾਊਗਾ ਜੀ।
ਇਹ ਲੋਕ ਜੋ ਪਹੁੰਚੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜੋ ਦੂਸਰੇ ਪੜਾਅ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਅੱਜ ਵਿਸ਼ਾਲ ਰੈਲੀ ਹੈ। ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਆਪ ਲੀਡਰਸ਼ਿਪ ਪਹੁੰਚ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਖੜੇ ਆ, ਜਿੱਥੇ ਕਿ ਸੱਤਾਧਾਰੀ Aam Aadmi Party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਪੜਾਅ ਦੂਸਰੇ ਦਾ ਅੱਜ ਆਗਾਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਵਿਸ਼ਾਲ ਪੰਡਾਲ ਤੋਂ ਤੁਸੀਂ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ Aam Aadmi Party ਦੇ ਸਮਰਥਕ ਨੇ, ਪਿੰਡਾਂ ਦੇ ਪਹਿਰੇਦਾਰ ਨੇ, ਵੀਡੀਸੀ ਮੈਂਬਰ ਨੇ, ਇਹ ਜੋ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਯੁੱਧ ਛੇੜਿਆ ਗਿਆ ਨਸ਼ਿਆਂ ਦੇ ਵਿਰੁੱਧ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਲੋਕ ਨੇ ਜੋ Aam Aadmi Party ਦੇ ਸਮਰਥਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਤੋਂ ਇਹ ਲੋਕ ਬੇਹੱਦ ਖੁਸ਼ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਡੇ ਮੋਗਾ ਤੋਂ ਸਾਂਝੀਆਂ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਚੁੰਗਾ ਤੋਂ ਜੀ, ਚੁੰਗਾ ਤੋਂ ਜੀ।
ਅਹ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਸ ਰੈਲੀ ਚ ਆਏ ਹੋ?
ਹੋ ਜਾਓ ਖੜੇ। ਰੈਲੀ 'ਚ ਆਉਣਾ ਜੀ, ਨਸ਼ਾ ਛੱਡੋ, ਕੋਹੜ ਕੱਢੋ, ਠੀਕ ਹੈ ਨਾ ਜੀ। ਨਸ਼ਾ ਪਿੰਡਾਂ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ 'ਚ ਵੜ ਰਿਹਾ ਜੀ, ਬਹੁਤ ਹਾਨੀਕਾਰਕ ਆ, ਬਹੁਤ ਮੁੰਡੇ ਮਾਰ ਰਿਹਾ ਚਿੱਟਾ ਪੀ ਪੀ ਜੀ।
ਹਮ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਬਹੁਤ ਖੁਸ਼ ਆ ਜੀ, ਬਹੁਤ ਵਧੀਆ ਕੰਮ ਆ ਇਹ, ਚੱਕ ਕੇ ਰੱਖਣ ਕੰਮ ਜੀ ਇਹ।
ਸਤਾਈ ਦੇ ਵਿੱਚ ਫਿਰ ਸਰਕਾਰ ਬਣਵਾਣੀ ਹੈ?
ਜੱਸ ਜੀ ਜੱਸ, ਬਹੁਤ।
ਕਿਹੜਾ ਪਿੰਡ ਹੈ ਜੀ ਸਾਰਾ ਦਾ?
ਚੁੰਗਾ ਪਿੰਡ ਜੀ।
ਚੁੰਗਾ ਜੀ, ਬਰਨਾਲਾ ਜ਼ਿਲ੍ਹਾ ਜੀ।
ਸਤਿ ਸ਼੍ਰੀ ਅਕਾਲ ਜੀ, ਗਿੱਦੜਬਾਹਾ ਤੋਂ ਆਏ ਆ ਜੀ, ਮੁਕਤਸਰ ਦੇ ਤੋਂ।
ਕੀ ਕਹਿਣਾ ਚਾਹੁੰਦੇ ਹੋ, ਰੈਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਬੋਰਡ ਫੜੇ?
ਹਾਂਜੀ, ਬਹੁਤ ਵਧੀਆ ਜੀ ਕਰ ਰਹੀ ਹੈ ਸਰਕਾਰ ਕੰਮ ਜੀ। ਚਲੋ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਇਹ ਨਹੀਂ ਵੀ ਨਹੀਂ ਪਿਆ, ਬਥੇਰੀ ਚੂੜੀ ਕਸੀ ਗਈ ਆ, ਪਰ ਇਹਨਾਂ ਤੋਂ ਡਰਦੀ ਸੀ ਸਰਕਾਰ ਹਰ ਇੱਕ, ਜੋ ਵੀ ਮੰਨ ਲਓ ਬਲੈਕ ਕਰਦਾ ਜਾਂ ਬੰਦਾ, ਉਹ ਤੋਂ ਸਰਕਾਰ ਡਰਦੀ ਸੀ ਵੀ ਸਾਡਾ ਨੁਕਸਾਨ ਕਰਨਗੇ। ਪਹਿਲਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਜਿਹਨੇ ਹਿੰਮਤ ਕਰਕੇ ਇਹਨਾਂ ਨੂੰ ਨੱਥ ਪਾਈ ਆ।
ਜੀ, ਖੁਸ਼ ਹੋ ਸਰਕਾਰ ਦੇ?
ਠੀਕ ਆ, ਪੂਰੇ ਖੁਸ਼ ਆ ਜੀ, ਇੰਨੀਆਂ ਭਾਜੜਾਂ ਤੇ ਕਿਸੇ ਨੇ ਪਾਈਆਂ ਹੀ ਨਹੀਂ ਸੀ ਕਿਸੇ ਨੂੰ।
Aam Aadmi Party. Aam Aadmi Party ਦੇ ਜਿਹੜੇ ਸਮਰਥਕ ਨੇ ਪਹੁੰਚੇ ਹੋਏ ਨੇ, ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਕੰਮਾਂ ਤੋਂ ਇਹ ਲੋਕ ਖੁਸ਼ ਨੇ। ਹੋਰ ਵੀ ਲੋਕ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜਗਦੇਵ ਸਿੰਘ ਜੀ, ਪਿੰਡ ਚੱਕ ਵਾਲਾ ਸਿੰਘਲ ਤੋਂ ਜੀ।
ਕਿੱਥੋਂ ਆਏ ਹੋ? ਅੱਜ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦਾ ਆਗਾਜ਼ ਹੈ, ਸਰਕਾਰ ਦੇ ਕੰਮਾਂ ਨੂੰ ਕਿੰਜ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਜੀ Punjab ਸਰਕਾਰ ਦਾ ਜੀ।
ਹਾਂ, ਸਰਕਾਰ ਦੇ ਕਿਹੜੇ ਕਿਹੜੇ ਕੰਮਾਂ ਤੋਂ ਖੁਸ਼ ਹੋ?
ਸਰਕਾਰ ਦੇ ਜੀ ਇੱਕ ਤਾਂ ਜਿਹੜਾ ਇਲਾਜ ਆ ਦਸ ਲੱਖ ਵਾਲੇ ਕਾਰਡ ਬਣਾਏ ਆ ਉਹ ਜੀ, ਇੱਕ ਆ ਯੁੱਧ ਨਸ਼ਿਆਂ ਵਿਰੁੱਧ ਜੀ, ਤੇ ਇੱਕ ਆ ਜਿਹੜਾ ਖੇਤਾਂ ਨੂੰ ਪਾਣੀ ਵਾਸਤੇ ਜੀ ਬਿਜਲੀ ਮੁਫਤ। ਬਹੁਤ ਕੰਮ ਜੀ, ਗਿਣਾਉਣ ਲੱਗੇ ਤਾਂ ਘੱਟੋ ਘੱਟ ਘੰਟਾ ਲੱਗ ਜੂਗਾ ਜੀ।
ਬਿਲਕੁਲ, ਅੱਜ ਆਪ ਮੁਹਾਰੇ ਆਏ ਹੋ?
ਹਾਂਜੀ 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 ਬਿਲਕੁਲ।
ਪਿੰਡ ਸਾਰੇ ਹੀ ਆਇਆ ਹੋਇਆ? ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਹੁਤ ਵਧੀਆ ਸਰਕਾਰ ਦਾ Bhagwant Mann ਜੀ ਦਾ ਉਪਰਾਲਾ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਜੀ। ਇਹਦੇ ਵਿੱਚ ਜਿਵੇਂ ਪਿੰਡਾਂ ਦੇ ਪਹਿਰੇ ਪਹਿਰੇਦਾਰ, ਅਸੀਂ ਪਿੰਡਾਂ ਦੇ ਪਹਿਰੇਦਾਰ ਇੱਥੇ ਆਏ ਹੋਏ ਆ। ਇਸ ਦੇ ਵਿੱਚ ਸਾਡੀ ਤਾਂ ਇਹੀ ਬੇਨਤੀ ਆ ਵੀ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਪਿੰਡਾਂ ਦੇ ਪਹਿਰੇਦਾਰ, ਇਹ ਜਿਹੜੇ ਤਿੰਨੇ ਆ, ਇਹ ਤਾਲਮੇਲ ਰੱਖ ਕੇ ਪੂਰੀ ਇਮਾਨਦਾਰੀ ਨਾਲ ਜੇ ਡਿਊਟੀ ਨਿਭਾਉਣ ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਨਸ਼ਾ ਚਿੱਟਾ ਪੂਰੀ ਤਰ੍ਹਾਂ Punjab 'ਚੋਂ ਖਤਮ ਹੋ ਜਾਊਗਾ ਜੀ।
ਇਹ ਲੋਕ ਜੋ ਪਹੁੰਚੇ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜੋ ਦੂਸਰੇ ਪੜਾਅ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਅੱਜ ਵਿਸ਼ਾਲ ਰੈਲੀ ਹੈ। ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਆਪ ਲੀਡਰਸ਼ਿਪ ਪਹੁੰਚ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਮੋਗਾ ਦੇ ਪਿੰਡ ਕਿੱਲੀ ਚਾਹਲ ਦੇ ਵਿੱਚ ਖੜੇ ਆ, ਜਿੱਥੇ ਕਿ ਸੱਤਾਧਾਰੀ Aam Aadmi Party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਪੜਾਅ ਦੂਸਰੇ ਦਾ ਅੱਜ ਆਗਾਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਵਿਸ਼ਾਲ ਪੰਡਾਲ ਤੋਂ ਤੁਸੀਂ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ।
ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ Aam Aadmi Party ਦੇ ਸਮਰਥਕ ਨੇ, ਪਿੰਡਾਂ ਦੇ ਪਹਿਰੇਦਾਰ ਨੇ, ਵੀਡੀਸੀ ਮੈਂਬਰ ਨੇ, ਇਹ ਜੋ ਪੁੱਜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਯੁੱਧ ਛੇੜਿਆ ਗਿਆ ਹੈ ਨਸ਼ਿਆਂ ਦੇ ਵਿਰੁੱਧ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਅ, ਤੁਹਾਨੂੰ ਦੱਸ ਦਈਏ ਕਿ ਇਹ ਲੋਕ ਨੇ ਜੋ Aam Aadmi Party ਦੇ ਸਮਰਥਕ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਤੋਂ ਇਹ ਲੋਕ ਬੇਹੱਦ ਖੁਸ਼ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਡੇ ਨਾਲ ਮੋਗਾ ਤੋਂ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਚੁੰਗਾ ਤੋਂ ਜੀ। ਚੁੰਗਾ ਤੋਂ ਜੀ।
ਅਹ, ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਰੈਲੀ ਚ ਆਏ ਹੋ?
ਹੋ ਜਾਓ ਖੜੇ। ਰੈਲੀ 'ਚ ਆਉਣਾ ਜੀ, ਨਸ਼ਾ ਛੱਡੋ, ਕੋਹੜ ਕੱਢੋ, ਠੀਕ ਹੈ ਨੀ ਜੀ? ਨਸ਼ਾ ਪਿੰਡਾਂ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ 'ਚ ਵੜ ਰਿਹਾ ਜੀ, ਬਹੁਤ ਹਾਨੀਕਾਰਕ ਆ, ਬਹੁਤ ਮੁੰਡੇ ਮਾਰ ਰਿਹਾ ਚਿੱਟਾ ਪੀ ਪੀ ਜੀ।
ਹਮ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਬਹੁਤ ਖੁਸ਼।